And welcome guys, I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਬਹੁਤ ਵਧੀਆ ਵਾਂ। ਨੈਕਸਟ ਵਲੌਗ ਦੀ ਕਰਤੀ ਸਟਾਰਟਿੰਗ। ਮੇਰਾ ਭਰਾ ਦੱਬ ਕੇ ਸਪੋਰਟ ਕਰੋ ਆਪਣੇ ਭਰਾ ਨੂੰ ਕਿ ਚੈਨਲ ਵਧੀਆ ਵਧੀਆ ਚੱਲੇ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਰੇ ਜਣੇ, ਲਾਈਕ, ਕਮੈਂਟ, ਸ਼ੇਅਰ। ਮਿੱਤਰੋ, ਇੱਥੇ ਹੋ ਗਿਆ ਜੇ ਜਾੜ ਦਾ ਕੰਮ ਖਰਾਬ। ਇੱਧਰਲੇ ਪਾਸੇ ਇੱਕ ਟਰਾਲੀ ਬੈਠੀ ਸੀ, ਹੁਣ ਸਾਰੀਆਂ ਹੀ ਬਹਿ ਬਹਿ ਜਾਣ ਡੀਆਂ ਜੇ। ਅੱਗੇ ਦੋ ਤਿੰਨ ਟਰਾਲੀਆਂ ਲੰਘ ਗਈਆਂ ਵਾ, ਮੇਰੇ ਕੋਲ ਵੀਡੀਓ ਨਹੀਂ ਬਣੀ, ਮੈਂ ਇੱਥੇ ਨਹੀਂ ਹੈਗਾ। ਹੁਣ ਜਿੰਨੀਆਂ ਟਰਾਲੀਆਂ ਆਉਂਦੀਆਂ ਬਹਿ ਬਹਿ ਜਾਣ ਡੀਆਂ ਬਸ। ਹੁਣ ਆਹ ਟਰੈਕਟਰ ਅਰਜਨ ਹੈ, ਖੁੱਭ ਗਿਆ। ਹੁਣ ਇਹ ਤੋਂ ਮਗਰ ਆਹ ਟਰੈਕਟਰ, ਉਹਦੇ ਕੋਲ ਲਵਾਉਨੇ ਬੰਪਰ ਤੇ ਫੇਰ ਇਹ ਟਰਾਲੀ ਜਾਊਗੀ ਬਾਹਰ। ਇਦਾਂ ਕੰਮ ਚੱਲਣ ਡਿਆ ਹੁਣ ਮਿੱਲ 'ਚ। ਇਹ ਕੀੜੀਆਂ ਵਾਲੀ ਮਿੱਲ ਹੈ, ਇਹਦਾ ਜਾੜ ਬਣਿਆ ਨਵਾਂ, ਜਾੜ ਸੀਗਾ ਪੋਲਾ, ਬਾਰ ਬਾਰ ਟਰਾਲੀਆਂ ਲੰਘ ਲੰਘ ਥਾਂ ਥਾਂ ਪਿੱਲ ਪਿੱਲ ਹੋ ਕੇ ਨਾ, ਤੇ ਉਹ ਤਾਂ ਕਰਕੇ ਜਾੜ ਗਿਆ ਬਹਿ। ਜਦੋਂ ਥਾਂ ਹੋ ਗਿਆ ਜ਼ਿਆਦਾ ਪੋਲਾ, ਟਰਾਲੀ ਗਈ ਖਲੋ। ਇੱਕ ਟਰਾਲੀ ਖਲੋਤੀ, ਉਹਨੇ ਖੁੱਤੀਆਂ ਪਾ ਤੀਆਂ। ਜਿੰਨੀਆਂ ਟਰਾਲੀਆਂ ਹੁਣ ਮਗਰੋਂ ਆਉਂਦੀਆਂ, ਉਹ ਸਾਰੀਆਂ ਬਹਿ ਬਹਿ ਜਾਣ ਡੀਆਂ। ਜਿੰਨੀਆਂ ਟਰਾਲੀਆਂ ਵੀ ਆਉਂਦੀਆਂ, ਇੱਕ ਟਰਾਲੀ ਨਹੀਂ ਏਦਾਂ ਜਾਣ ਡਈ ਕਿ ਜਿਹੜੀ ਨਹੀਂ ਬਹਿਣ ਡਈ। ਸਾਰੀਆਂ ਟਰਾਲੀਆਂ ਹੁਣ ਖਲੋ ਖਲੋ ਜਾਣ ਡੀਆਂ। ਹੁਣ ਆਹ ਟਰੈਕਟਰ ਨੂੰ ਬੰਪਰ ਲੱਗਾ, ਹੁਣ ਆਹ ਟਰਾਲੀ ਨੂੰ ਪਹਿਲਾਂ ਇਹ ਬੰਪਰ ਲਾ ਕੱਢਦੇ ਆ, ਵੇਖਦੇ ਆ ਹੁਣ ਸਵਰਾਜ ਇਕੱਲਾ ਜਾਂਦਾ ਜਾਂ ਨਹੀਂ ਜਾਂਦਾ, ਹੁਣ ਅੱਗੇ ਪਤਾ ਲੱਗੂਗਾ। ਬਣੇ ਰਹੋ ਵਲੋਗ ਨਾਲ, ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਦਾ ਰਹਾਂਗਾ। ਮਿੱਤਰੋ, ਅੱਜ ਉੱਠੇ ਆ 3 ਵਜੇ ਦੀ ਲਾਈਨ ਤੁਰੀ ਆ, ਹਜੇ ਤੱਕ ਤੇ ਇੱਥੇ ਹੀ ਪਹੁੰਚੀ ਆ। 6 ਵੱਜ ਗਏ ਆ, 6 ਵੱਜ ਗਏ ਤੇ ਹੁਣ ਇੱਥੇ ਪਹੁੰਚੀ ਹੈ ਜੀ ਲਾਈਨ। ਹੁਣ 6 ਵਜੇ ਸਪੈਸ਼ਲ ਚੱਲ ਪਈ, ਹੁਣ ਸਪੈਸ਼ਲ 8 ਵਜੇ ਤੱਕ ਉਹ ਚੱਲਣੀ, ਉਸ ਤੋਂ ਬਾਅਦ ਹੁਣ ਅੰਦਰ ਅਸੀਂ ਜਾਵਾਂਗੇ। ਇਹ ਸਾਡੇ ਆ ਖਲੋਤਾ, ਸਾਰੇ ਟਰੈਕਟਰ ਲਾਈਨ ਸਿਰ ਖਲੋਤੇ ਆ। ਹੁਣ ਇਹ ਲਾਈਨ ਤੇ ਗਈ ਖਲੋ, ਹੁਣ ਸਪੈਸ਼ਲ ਮੁੱਕਣਗੀਆਂ, ਫਿਰ ਜਾਣਗੀਆਂ। ਮਿੱਤਰੋ, ਸਪੈਸ਼ਲ ਤੋਂ ਬਾਅਦ ਤੁਰ ਪਈ ਜੀ ਸਾਡੀ ਲਾਈਨ ਹੁਣ। ਰਾਣਾ ਵੇ ਠੰਡਿਆ ਵੇ। ਸਪੈਸ਼ਲ ਤੋਂ ਬਾਅਦ ਤੁਰੀ ਉਹ ਲਾਈਨ। ਇਹ ਕਰੀਏ ਖਾਲੀ, ਚੱਲੀਏ ਕਿਤੇ ਫੇਰ ਲੱਦ ਕੇ ਲਿਆਈਏ। ਚੱਲ ਓਏ ਝੋਟਿਆ। ਲੋ ਵੀ ਮਿੱਤਰੋ, ਨਿਕਲ ਗਏ ਆ ਮਿੱਲ ਵਿੱਚੋਂ ਤੇ ਟਰਾਲੀ ਵਾਲੇ ਅੰਦਰ ਖਾਲੀ ਕਰਦੇ, ਛੋੜ ਨਹੀਂ ਉਹਦਾ। ਵੀਡੀਓ ਬਣਾਈਆਂ, ਰੀਲਾਂ ਰੂਲਾਂ ਕਰ ਦਾਂਗਾ ਐਡ। ਹੁਣ ਚੱਲੀਏ ਬਾਬੇ ਦਾ ਨਾਂ ਪਿੰਡ ਲੈ ਕੇ ਤੇ ਬਾਬੇ ਦਾ ਨਾਂ ਲੈ ਕੇ ਤੇ ਚੱਲੀਏ ਹੁਣ ਪਿੰਡ ਵੱਲ ਨੂੰ। ਜਾ ਕੇ ਵੇਖਦੇ ਆ ਮਾਹੌਲ ਸ਼ੌਲ, ਲੱਦਦੇ ਆ ਅੱਜ ਕਿ ਕੱਲ੍ਹ ਲੱਦਦੇ ਆ ਜਾਂ ਕਿੱਦਾਂ ਕਰਦੇ ਆ ਨਾ। ਚਲੋ ਮਿਲਦੇ ਆ ਅੱਗੇ ਅੱਗੇ।
ਲਓ ਵੀ ਮਿੱਤਰੋ, ਆ ਗਏ ਆ ਬੱਬੇ ਹਾਲੀ। ਹੁਣ ਮੁੰਡੇ ਕਹਿੰਦੇ ਖਾਣਾ ਪੀਣਾ ਕੁਝ, ਪਕੌੜੇ ਪਕਾੜੇ ਖਾ ਲਈਏ। ਲਾ ਤਾ ਟਰੈਕਟਰ ਆਪਾਂ ਇੱਕ ਸਾਈਡ ਤੇ, ਹੁਣ ਪਕੌੜੇ ਸ਼ਕੌੜੇ ਖਾ ਲਈਏ ਤੇ ਫੇਰ ਚੱਲਦੇ ਆਂ ਘਰ ਨੂੰ। ਸਫ਼ਰ ਜ਼ਿਆਦਾ ਕੱਢ ਲਿਆ نا ایہناں نے، 10-15 ਕਿਲੋਮੀਟਰ ਆ ਕੇ ਤੇ ایہناں ਨੂੰ ਪਕੌੜਿਆਂ ਦੀ ਪੈ ਗਈ ਏ। ਵੇਖ ਵਾੜ ਫੇਰਦੇ ਕਿ ਨਹੀਂ دوویں ਜਣੇ, ਨ੍ਹੇਰੀ ਲਿਆਉਂਦੇ ਕਿ ਨਹੀਂ ਵੇਖ। ਚੋਬਰ ਬੁੱਕਦੇ ਪੂਰੇ। ਇੱਕ ਵੀਰ ਨੇ ਹੋਰ 36 30 ਕਢਾ ਲਿਆ ਜੀ ਅੱਜ ਸਾਡੇ ਭਰਾ ਨੇ ਇੱਕ ਨੇ। ਇੱਕ ਹੋਰ ਇਹਦੇ ਕੋਲ ਪਹਿਲਾਂ ਹੈਗਾ ਸੀ, ਇੱਕ ਹੁਣ ਅੱਜ ਫੇਰ ਕਢਾ ਤਾ ਜੀ। ਬਾਬਾ ਸੁੱਖ ਰੱਖੇ, ਏਦਾਂ ਹੀ ਆਉਣਾ। ਥੋੜ੍ਹੇ ਦਿਨਾਂ ਤੱਕ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ ਦਾਂਗੇ ਸੂਨ। ਬਸ 2-4 ਦਿਨਾਂ ਦੀ ਗੱਲ ਆ ਬਸ। ਟਰੈਕਟਰ ਤੇ ਟਰੈਕਟਰ ਠਾਹ ਵੱਜਣਾ, ਟਰੈਕਟਰ ਤੇ ਟਰੈਕਟਰ ਠਾਹ। ਇੱਕ ਤੇ ਲੈ ਲਿਆ ਝੋਟਾ ਅੱਜ, ਇੱਕ ਉਹ ਖਲੋਤਾ ਆਪਣਾ, ਇੱਕ ਉਹ ਅਗਾੜੀ ਲਾਇਆ ਉਹ ਆਪਣੇ ਵਾਲਾ। ਹੁਣ ਇੱਕ ਆਹ ਝੋਟਾ ਲੈ ਲਿਆ ਵਾ, ਇੱਕ ਹੋਰ ਝੋਟੇ ਦੀ ਅਜੇ ਤਿਆਰੀ ਹੋਣ ਡਈ ਆ। ਕੋਈ ਨਹੀਂ, ਵੇਖਦੇ, ਬਾਬਾ ਸੁੱਖ ਰੱਖੇ, ਸ਼ਾਇਦ ਪਲੈਨ ਬਣ ਈ ਜਾਵੇ। ਮਿੱਤਰੋ, ਕਰਤਾ ਜੇ ਰੈਡੀ, ਹੁਣ ਚੱਲੇ ਆ ਲੈ ਕੇ ਇਹਨੂੰ ਘਰ ਨੂੰ। ਸਭ ਕੁਝ ਹੋ ਗਿਆ ਡਨ, ਓਕੇ ਰਿਪੋਰਟਾਂ। ਬਾਬਾ ਦੀਪ ਸਿੰਘ ਕਿਰਪਾ ਕਰੇ, ਵਧੀਆ ਵਧੀਆ ਚੱਲੇ। ਹੋ ਗਿਆ ਸਾਰਾ ਕੁਝ ਡਨ, ਬਸ ਹੁਣ ਝੋਟੇ ਨੂੰ ਲੈ ਕੇ ਜਾਣਾ ਘਰ ਨੂੰ ਬਸ। ਓਕੇ ਰਿਪੋਰਟਾਂ ਕਰਾ ਤੀਆਂ ਸਾਰੇ ਕੰਮ ਦੀਆਂ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ। ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਵਧੀਆ ਵਧੀਆ ਗੇੜਾ ਲੱਗ ਗਿਆ, ਪਹੁੰਚ ਗਏ ਆ ਘਰ ਹੁਣ। ਪਿੰਡ ਦੇ ਮਤਲਬ ਬਾਹਰ ਪਹੁੰਚ ਗਏ ਆ, ਉੱਪਰੋਂ ਦੀ ਜਾ ਕੇ ਟਰਾਲੀ ਬਾਹਰ ਲਾਉਣੀ ਆ, ਫੇਰ ਘਰ ਵਾੜਦੇ ਆ ਟਰੈਕਟਰ, ਤੁਹਾਨੂੰ ਵੀ ਵਿਖਾਲਦਾ। ਹੋਰ ਸਾਰੇ ਵਧੀਆ ਨਾ ਮੇਰੇ ਭਰਾ, ਠੀਕ ਠਾਕ? ਇਹ ਵਾੜਦੇ ਟਰੈਕਟਰ ਘਰ। ਬਸ 2-4 ਮਿੰਟ ਦੀ ਗੱਲ ਆ ਗੁਰੂਆ, ਇੰਨੇ ਦਿਨ ਹੋ ਗਏ ਮਿਲ ਯਾਰ ਕਿਤੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਤੇ ਹੱਦੋਂ ਵੱਧ ਕੰਮ ਹੋ ਗਿਆ ਤੇ ਚਲੋ ਨਵੀਂ ਨਵੀਂ ਚੱਲੀ ਮਿਲ ਹੋ ਜਾਂਦਾ, ਵਾਧਾ ਘਾਟਾ ਲੱਗ ਹੀ ਜਾਂਦਾ ਟਾਈਮ। ਚੈੱਕ ਕਰੋ ਤੁਸੀਂ ਆਪਣੇ ਝੋਟੇ ਦੀ ਲੁੱਕ। ਓਕੇ ਰਿਪੋਰਟਾਂ। ਉਹ ਵੀ ਮਿੱਤਰੋ, ਉਧਰਲੇ ਪਾਸੇ ਆਪਣਾ ਘਰ ਤੇ ਲਾ ਤੀ ਆਪਾਂ ਹੁਣ ਇੱਥੇ ਟਰਾਲੀ। ਹੁਣ ਚੱਲੇ ਯਾਰ ਹੁਣੀ ਘਰ ਨੂੰ। ਲਾਈਏ ਘਰ ਟਰੈਕਟਰ ਤੇ ਨਹਾਈਆਂ ਧੋਈਆਂ ਕਰੀਏ।
ਓ ਪਾਈ ਦਾਣੀ ਵੀ ਇਹਦੇ ਵਿੱਚ ਪਈ ਓ, ਕੱਢ ਲਿਆਈਂ।
ਕਰੀਏ ਨਹਾਈਆਂ ਧੋਈਆਂ, ਲਾਈਏ ਝੋਟੇ ਨੂੰ ਅੰਦਰ।
ਤੇ ਨਹਾਈਆਂ ਧੋਈਆਂ ਕਰੀਏ, 2-3 ਦਿਨ ਹੋ ਗਏ ਆ, ਬਹੁਤ ਬੁਰਾ ਹਾਲ ਹੋਇਆ ਪਿਆ। ਅੱਜ ਤੇ ਉੱਠੇ ਵੀ ਮਨੇਰੇ ਸਾਢੇ ਨਹੀਂ, ਪੂਰੇ 3, 2:50 ਦੇ ਕਰੀਬ ਦੇ ਉੱਠੇ ਆ ਅੱਜ ਆਪਾਂ। ਸਾਰੀ ਦਿਹਾੜੀ ਹੀ ਏਦਾਂ ਹੀ ਲੰਘ ਗਈ ਪੈ ਜਾਓ। ਬਸ ਹੁਣ ਲਾ ਕੇ ਟਰੈਕਟਰ ਤੇ ਨਹਾਈਏ ਧੋਈਏ, ਵੇਖੀਏ ਮਾਹੌਲ ਸ਼ੌਲ ਪਿੰਡ ਦਾ ਕੀ ਬਣਦਾ, ਕੀ ਜੁੜਦਾ। ਹੁਣ ਪਿੰਡ ਦਾ ਮਾਹੌਲ ਸ਼ੌਲ ਚੈੱਕ ਕਰਦੇ ਆ, ਕੀ ਆ ਹਿਸਾਬ ਕਿਤਾਬ, ਕੀ ਨਹੀਂ ਆ। ਮਿੱਤਰੋ, ਆਹ ਵਲੋਗ ਦਾ ਕਰਦੇ ਆਪਾਂ ਇੱਥੇ ਐਂਡ। ਲਾਈਕ ਕਮੈਂਟ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਸਾਰੇ ਮੇਰੇ ਭਰਾ ਸਪੋਰਟ ਕਰੋ ਵੱਧ ਤੋਂ ਵੱਧ।